ਦੇ ਨਾਲ ਇੱਕ ਠੋਕ ਕੇ ਖੜ ਗਿਆ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਠੋਕ ਕੇ ਚਟਾਨ ਦੇ ਵਾਂਗ ਖੜ ਗਏ ਅੱਜ ਬਠਿੰਡਾ ਦੇ ਵਿੱਚ ਵੱਡਾ ਇਕੱਠ ਕਰ ਦਿੱਤਾ ਤਾਂ ਇਹ ਇਕੱਠ ਸਰਕਾਰ ਦੇ ਖਿਲਾਫ ਸੀ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਹੀ ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਲਈ ਲੈਂਡ ਪੁਲਿੰਗ ਸਕੀਮ ਲਿਆਂਦੀ ਗਈ ਆ ਜਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਤਾਂ ਉਸ ਸਕੀਮ ਨੂੰ ਰੱਦ ਕਰਵਾਉਣ ਦੇ ਲਈ ਇੱਕ ਪਾਸੇ ਕਿਸਾਨ ਜਦੋਂ ਜਹਿਦ ਕਰ ਰਹੇ ਨੇ ਦੂਜੇ ਪਾਸੇ ਸਿਆਸਤਦਾਨ ਵੀ ਹੁਣ ਮੈਦਾਨ ਦੇ ਵਿੱਚ ਨਿਤਰਾਏ ਨੇ ਤਾਂ ਅੱਜ ਬਠਿੰਡਾ ਦੇ ਵਿੱਚ ਵੱਡਾ ਇਕੱਠ ਕੀਤਾ ਦੇਖ ਕੇ ਸਰਕਾਰਾਂ ਨੂੰ ਵੀ ਹੈਰਾਨੀ ਜ਼ਰੂਰ ਹੋਵੇਗੀ ਤਾਂ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਸਟੇਜ ਦੇ ਉੱਤੇ ਚੜ ਕੇ ਵੱਡੇ ਐਲਾਨ ਵੀ ਕਰ ਦਿੱਤੇ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਦਿੱਤੀ ਕੀ ਕੁਝ ਕਹਿ ਰਹੇ ਨੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁલાਏ ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਏ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ ਦਿੱਲੀ ਦੇ ਬਿਲਡਰ ਬੁਲਾਏ ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆਕੇ ਦੱਸਿਓ ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦौरा ਕੀਤਾ ਜਿਵੇਂ ਥੋੜੇ ਪਠੰਡੇ ਉਹ ਬਿਲਡਰਾਂ ਨੇ ਕੋਈ 6.5 800 ਕਿੱਲਾ ਉਹਨਾਂ ਨੇ ਮਿਗਾ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ ਮਾਨਸਾ 'ਚ ਮੈਨੂੰ ਲੱਗਦਾ ਮੈਨੂੰ ਲੱਗਦਾ 212 ਕਿੱਲੇ ਐ ਲੁਧਿਆਣਾ 'ਚ ਕਿਉਂਕਿ ਜਿਆਦਾ ਮੋਟਾ ਪੈਸਾ ਬੰਦਾ ਸੀ 24000 ਕਿੱਲਾ ਲੁਧਿਆਣੇ ਚ ਲੈਣ ਲੱਗੇ ਆ ਤੇ ਬਾਕੀ 5000 ਕਿਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ ਚ ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ ਤੇ ਫਿਰ ਉਹਨੇ ਕੀ ਸੋਚਿਆ ਕਿਵੇਂ ਦੇਵਾਂਗੇ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕਫੇ ਦੇ ਸਕਾਂਗੇ ਫਿਰ ਇਹਨੇ ਇੱਕ ਸਕੀਮ ਲੱਗੀ ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ ਭਾਵੇਂ ਕੁੱਦਾ ਯੂਨੀਵਰਸਿਟੀ ਬਣੀ ਭਾਵੇਂ ਆ ਥਰਮਲ ਪਲੈਂਟ ਬਣਿਆ ਕਿਸਾਨਾਂ ਨੂੰ ਬਣਾਉਂਦੇ ਸੀ ਜੋ ਮੂੰਹ ਤੋਂ ਕਰ ਦਿੰਦੇ ਸੀ ਆਪਣੇ ਨਾਲ ਦਿਨਾਂ ਨੂੰ ਉਹ ਤੋਂ ਵੱਧ ਦਿੰਦੇ ਸੀ ਦਿੰਦੇ ਸੀ ਕਿ ਨਹੀਂ ਬਾਪੂ ਬਾਦਲ 4 ਗੁਣਾ ਮੈਨ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ ਚ ਲਾਈ ਪਈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ ਕਿਉਂਕਿ ਗੁਜਾੜਾ ਪੱਤਾ ਤੋਂ ਲੈ ਕੇ ਸਾਰਾ ਕੁਝ ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ ਐਮਐਲਏ ਹੁੰਦਾ ਸੀ ਤੇ ਜੋ ਫੈਸਲਾ ਹੋ ਜਾਂਦਾ ਸੀ ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਆਂ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਮੈਨੂੰ ਯਾਦ ਆ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਦਿੱਤੀ ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50 60 ਕਿੱਲੇ ਬਣਾ ਲਏ ਅੱਗੇ ਜਾ ਕੇ ਕਿਉਂਕਿ ਨਾਲੇ ਮੋਟਰਾ ਸਾਰਾ ਕੁਸ਼ੀ ਤੇ ਇਹਨਾਂ ਨੂੰ ਤਾਂ ਪਤਾ ਨਹੀਂ ਆ ਤਾਂ ਦਿੱਲੀ ਵਾਲੇ ਆ ਕੇਜਰੀਵਾਲ ਨੂੰ ਕੀ ਪਤਾ ਹੈ ਝੋਲਾ ਕਿਵੇਂ ਵੀ ਚਲਾਈਦਾ ਨਰਮਾ ਕਿਵੇਂ ਹੁੰਦਾ ਇਹਨੂੰ ਤਾਂ ਪਤਾ ਨਹੀਂ ਆਤਾ ਇੱਥੇ ਲੁੱਟਣ ਆਏ ਆ ਪੰਜਾਬ ਵਿੱਚ ਆ ਭਗਵਾਨ ਤਮਨ ਨਹੀਂ ਆ ਮੁੱਖ ਮੰਤਰੀ ਕੇਜਰੀਵਾਲਾ ਮਹਾਲੀ ਵਿੱਚ ਮਾਰ ਖੇਡਦਾ ਦਫ਼ਤਰ ਤੇ ਉਹ ਆਪਣਾ ਘਰ ਬਣਾ ਲਿਆ ਹੁਣ ਮੁਹੱਲੀ ਰਹਿੰਦਾ ਆ ਸੋਡੀਆਂ ਜਿਹੜਾ ਇਹਨਾਂ ਦਾ ਉਥੋਂ ਕੱਢਿਆ ਜੇਲ੍ਹ ਚੋਂ ਆਇਆ ਉਹਨੂੰ ਚੀਫ ਮਿਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ ਚਾਰ ਮਹਿਕਮੇ ਸਜੋੜੀਏ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ ਪੰਜਾਬ ਦੇ ਅਫਸਰ ਭਗਵਾਨਤਮਾਨ ਕੋਲੇ ਨਹੀਂ ਜਾਂਦੇ ਮੀਟਿੰਗਾਂ ਪੰਜਾਬ ਪਵੰਚ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਮੈਂ ਵਾਪਸ ਉਸ ਗਲਤੀ ਹੁਣਾ ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਹ ਸਾ ਆਪਣਾ ਤਾਂ ਕਰੋੜਾ ਰੁਪਏ ਦੇਣਾ ਪੈਣਾ ਹੈ ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ ਜਿਹੜਾ 25 30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ ਜੋ ਉਦੋਂ ਦਾ ਜ਼ਮੀਨਾ ਉਦੋਂ ਕੁਝ ਹੁੰਦਾ ਹੀ ਨਹੀਂ ਸੀ ਉਹ ਕੱਢ ਲਿਆ ਉਹ ਕਾਨੂੰਨ ਹੈ ਹੀ ਨਹੀਂ ਪਰ ਉਹਦਾ ਨਾਮ ਆ ਲਿਆ ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ 56 ਸੈਕਸ਼ਨ ਉਸ ਕਾਨੂੰਨ ਵਿੱਚ ਕੀ ਗਵਰਨਮੈਂਟ ਜਿੱਦਾ ਮਰਜ਼ੀ ਲੈਂਡ ਅਕਵਾਇਰ ਕਰ ਸਕਦੀ ਹੈ ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਅਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ ਅਫਸਰ ਡਰ ਗਏ ਕੀ ਅਸੀਂ ਆ ਕਿਵੇਂ ਕਰਾਂਗੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ ਡੇਢ ਸਾਲ ਰਹਿ ਗਿਆ ਸਾਰੇ ਅੰਦਰ ਹੋਣਗੇ ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ ਮੇਰੇ ਨਾਲੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ ਕਿਉਂਕਿ ਜਿਹੜੀ ਜਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ ਤੁਸੀਂ ਦੇਖੋ ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਦਾ ਸੈਕਟਰੀਆਂ ਦਾ ਵੀ ਕੱਢਦਾ ਸਾਰੇ ਨਾਂ ਕੱਢਦੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ 40 ਹਜ਼ਾਰ ਏਕੜ ਐਕਵਾਇਰ ਕਰੂਗੀ ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਅਸੀਂ ਚੀਫ ਸੈਕਟਰੀ ਉਹਨੂੰ ਲਾਲਚ ਦੇਤਾ ਯਾਰ ਤੂੰ ਨਾ ਰਿਟਾਇਰ ਹੋਣਾ ਲੈ ਤੈਨੂੰ ਚੀਫ ਸੈਕਟਰੀ ਬਣਾ ਦਿੰਨੇ ਆ ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚਾਹੀ ਜਾਨੇ ਹੋ ਪੰਜਾਬ ਨੂੰ ਮਾਰਨ ਵਾਲੇ ਲੋਕ ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ ਘੱਟ ਘੜ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰਨ ਲੁੱਟਣ ਆਏ ਆ ਉਹਨਾਂ ਦਾ ਸਾਥ ਦੇ ਰਹੇ ਹਾਂ ਤੇ ਦੂਜੇ ਬੰਦੇ ਕਿਹੜੇ ਆ ਤੁਸੀਂ ਹੈਰਾਨ ਦੇ ਜੋਗੇ ਜਿਹਦਾ ਕੋਈ ਲੈਣਾ ਦੇਣਾ ਪੰਜਾਬ 'ਚ ਨਹੀਂ ਇੱਕ ਦਿੱਲੀੋਂ ਹੈਗਾ ਓਨਰਾਕ ਕੁੰਡੂ ਨਾਮ ਵੀ ਨਹੀਂ ਕਿਹਾ ਜਾਂਦਾ ਯਾਰ ਉਹ ਕਮੇਟੀ ਵਿੱਚ ਚੀਫ ਸੈਕਟਰੀ ਨਰਾਜੀ ਨੇ ਸਾਰੇ 40 ਹਜ਼ਾਰ ਏਕੜ ਐਕਵਾਇਰ ਕਰਨਾ ਓਨਰਾਕ ਕੁੰਡੂ ਦੂਜਾ ਹੈਗਾ ਸ਼ੌਕਤ ਰੋਏ ਮੈਨੂੰ ਲੱਗਦਾ ਉਥੋਂ ਬੰਗਾਲ ਦਾ ਹੋਣਾ ਹੈ ਇੱਕ ਵੈਬਬਬ ਮਹੇਸ਼ਵਰੀ ਮਹੇਸ਼ਵਰੀ ਕਿੱਥੋਂ ਦੇ ਹਾਂ ਉਧਰ ਇਹ ਕੋਈ ਸੀਵਾ ਬੰਸਰ 나ਈ ਨਹੀਂ ਪਤਾ ਯਾਰ ਸਾਰੇ ਉਥੋਂ ਲਿਆਉਂਦੇ ਆ ਹੁਣ ਆ 40000 ਏਕੜ ਅਕਵਾਇਰ ਕਰਨਗੇ ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ ਪੰਜਾਬ ਦੀ ਨਹੀਂ ਵੰਡ ਦਿੰਦੇ ਮੈਂ ਤੁਹਾਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਵੇਂ ਬਾਪੂ ਬਾਦਲ ਨੇ ਕਦੇ ਪਰਵਾਹ ਨਹੀਂ ਕੀਤੀ ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮ ਦਾ ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ ਤੇ ਉਹਨਾਂ ਦੇ ਨਾਲ ਥੋੜੇ ਬਜ਼ੁਰਗ ਹੁੰਦੇ ਸੀ ਕਿ ਨਹੀਂ ਉਵੇਂ ਹੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਆ ਪੰਜਾਬ ਦੀ ਆ ਖੇਤਰੀ ਪਾਰਟੀ ਆ ਤੁਹਾਡੀ ਆ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਆ ਪੰਜਾਬ ਵਾਸਤੇ ਆ ਸਾਸੀ ਸੁਬਾਦਲ ਬਾਪੂ ਬਾਦਲ ਜਦੋਂ ਉੜਦੇ ਸੀ ਉਹਨਾਂ ਦੇ ਦਿਲ ਚ ਪੰਜਾਬ ਸੀ ਸੌਂਦੇ ਸੀ ਪੰਜਾਬ ਸੀ ਉਹਨਾਂ ਦੇ ਦਿਲ 'ਚ ਗਰੀਬ ਸੀ ਕਿਸਾਨ ਸੀ ਮੁੱਖ ਮੰਤਰੀ ਹੁੰਦੇ ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ 5 ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ ਸੱਤ 'ਚ ਵਿਹੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ ਮੁੱਖ ਮੰਤਰੀ ਉਹ ਹੁੰਦਾ ਹੈ ਇੰਨਾ ਵਾਂਗੂ ਨਹੀਂ ਜਿਹੜੇ ਆਪਾਂ 10 ਸਾਲ ਖਰਾਬ ਕਰ ਲਏ ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨਾਂ ਝੂਠੀ ਸੌਂ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ ਝਾੜੂ ਵਾਲੇ ਆਪਾਂ ਮਗਰ ਲੱਗ ਗਏ ਤੇ 10 ਸਾਲ ਕੀ ਹੋਇਆ ਜਿੰਦਗੀ ਖਰਾਬ ਹੋ ਗਈ ਨਾ ਹੁਣ ਆਪਾਂ ਮੈਂ ਕਹਿਣਾ ਚਾਹਣਾ ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ ਐ ਅੱਜ ਅਖਬਾਰ 'ਚ ਵੀ ਆਇਆ ਐ ਅੰਗਰੇਜ਼ੀ ਟ੍ਰਿਬਿਊਨ 'ਚ ਪਿਛਲੇ 25 ਸਾਲਾਂ 'ਚ ਕੱਲਾ 11000 ਏਕੜ ਅਕਵਾਇਰ ਹੋਇਆ 25 ਸਾਲਾਂ 'ਚ 25 ਸਾਲਾਂ ਆ ਯਾਰ ਥੱਲੇ ਬੈਜੋ ਥੱਲੇ ਬਹਿ ਜਾਓ ਸਾਰੇ। ਉਹ ਨਹੀਂ ਨਹੀਂ। ਉਹ ਕੈਮਰੇ ਵਾਲੇ ਜਿਆਦਾ ਬੰਦ ਕਰ। ਥੱਲੇ ਬਠੋ ਯਾਰ। ਗੁਰਦੀਪ ਥੱਲੇ। ਨਾ ਨਾ ਨਾ। ਥੱਲੇ ਥੱਲੇ ਬਹਿ ਜਾਓ। ਹਾਂ। ਥਾਲੇ ਸਾਰੇ। ਹਾਂ। ਹੁਣੇ ਦੱਸ ਬੈਥੋਂ ਨੂੰ ਦੱਸਣਾ ਚਾਹਣਾ। ਯਾਰ ਤੁਸੀਂ ਵੀ ਥੋੜੇ ਹੋ ਜੋ ਗੋਡੇ। ਥੋੜੇ ਥੱਲੇ ਕਰ ਲਓ ਮੁੰਡਿਓ। ਥੋੜਾ ਕੋਈ ਫਰਕ ਨਹੀਂ ਪੈਂਦਾ।